ਇਸ ਖੇਤੀਬਾੜੀ ਦੇ ਧੰਦੇ ਨੂੰ ਬਚਾਉਣ ਲਈ ਕੀਤੇ ਗਏ ਜਾਂ ਇਹਨੂੰ ਹੋਰ ਲਾਹੇਵੰਦ ਬਣਾਉਣ ਲਈ ਕੀਤੇ ਗਏ ਜਿਵੇਂ ਕਿ ਬਿਜਲੀ ਔਰ ਬਿਜਲੀ ਵੀ ਜ਼ਿਆਦਾਤਰ ਦਿਨੇ ਆਵੇ ਤਾਂ ਕਿ ਕਿਸਾਨ ਜਿਹੜਾ ਉਹ ਰਾਤਾਂ ਨੂੰ ਉੱਥੇ ਮੱਛਰ ਚ ਜਾਂ ਸੱਪਾਂ ਦੀ ਸਰੀਆ ਮਿੱਦਾ ਨਾ ਫਰੇ ਤੇ ਉਹੀ ਬਿਜਲੀ ਜੇ ਦਿਨੇ ਆ ਜੇ ਤਾਂ ਉਹ ਜ਼ਿਆਦਾ ਉਹਦੇ ਲਈ ਆਸਾਨੀ ਹੈ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਪ੍ਰੋਪਰ ਪ੍ਰਬੰਧ ਲੇਬਰ ਦਾ ਬਾਰਦਾਨੀ ਦੀ ਕੋਈ ਕਮੀ ਨਾ ਆਵੇ। ਔਰ ਟਰਾਂਸਪੋਰਟ ਦੀ ਕੋਈ ਬਿਲਕੁਲ ਮੌਕੇ ਤੇ ਜਾ ਕੇ ਕਈ ਵਾਰੀ ਸਰਕਾਰਾਂ ਫੈਸਲੇ ਲੈਂਦੀਆਂ ਨੇ। ਅਸੀਂ ਹਰ ਜਿਹੜੀ ਫਸਲ ਹੈ ਉਹ ਤੋਂ ਕਈ ਮਹੀਨੇ ਪਹਿਲਾਂ ਉਹਦੇ ਬਾਰੇ ਪਲੈਨਿੰਗ ਸਾਰੀ ਪੂਰੀ ਕਰ ਲੈਂਦੇ ਆ। ਪਿਛਲੇ ਸਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਸੀ। ਉਹਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਕ ਅਪੀਲ ਕੀਤੀ ਸੀ ਕਿ ਝੋਨੇ ਦੀ ਜਿਹੜੀ ਪੂਸਾ 44 ਪੂਸਾ 44 ਦੀ ਜਿਹੜੀ ਕਿਸਮ ਹੈ ਉਹ ਨਾ ਬੀਜੀ ਜਾਵੇ ਕਿਉਂਕਿ ਜਿਹੜੀ ਪੂਸਾ 44 ਹੈ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਜਿਹੜੀ PR 126 PR 127 128 129 130 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ ਉਹ ਸਿਰਫ 91 93 ਦਿਨਾਂ ਚ ਪੱਕ ਜਾਂਦੀ ਹੈ ਲਾਹੇਵੰਦ ਧੰਦਾ ਬਣਾਉਣ ਲਈ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਬਹੁਤ ਸਾਰੇ ਫੈਸਲੇ ਇਸ ਖੇਤੀਬਾੜੀ ਦੇ ਧੰਦੇ ਨੂੰ ਬਚਾਉਣ ਲਈ ਕੀਤੇ ਗਏ ਜਾਂ ਇਹਨੂੰ ਹੋਰ ਲਾਹੇਵੰਦ ਬਣਾਉਣ ਲਈ ਕੀਤੇ ਗਏ ਜਿਵੇਂ ਕਿ ਬਿਜਲੀ ਔਰ ਬਿਜਲੀ ਵੀ ਜ਼ਿਆਦਾਤਰ ਦਿਨੇ ਆਵੇ ਤਾਂ ਕਿ ਕਿਸਾਨ ਜਿਹੜਾ ਉਹ ਰਾਤਾਂ ਨੂੰ ਉੱਥੇ ਮੱਛਰ ਚ ਜਾਂ ਸਪਾਨੀ ਸਰੀਆ ਵਿੱਚ ਦਾ ਨਾ ਫਰੇ ਤੇ ਉਹੀ ਬਿਜਲੀ ਜੇ ਦਿਨੇ ਆ ਜੇ ਤਾਂ ਉਹ ਜ਼ਿਆਦਾ ਉਹਦੇ ਲਈ ਆਸਾਨੀ ਹੈ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਪ੍ਰੋਪਰ ਪ੍ਰਬੰਧ ਲੇਬਰ ਦਾ ਬਾਰਦਾਨੀ ਦੀ ਕੋਈ ਕਮੀ ਨਾ ਆਵੇ ਔਰ ਟਰਾਂਸਪੋਰਟ ਦੀ ਕੋਈ ਬਿਲਕੁਲ ਮੌਕੇ ਤੇ ਜਾ ਕੇ ਕਈ ਵਾਰੀ ਸਰਕਾਰਾਂ ਫੈਸਲੇ ਲੈਂਦੀਆਂ ਨੇ ਅਸੀਂ ਹਰ ਜਿਹੜੀ ਫਸਲ ਹੈ ਉਹ ਤੋਂ ਕਈ ਮਹੀਨੇ ਪਹਿਲਾਂ ਉਹਦੇ ਬਾਰੇ ਪਲੈਨਿੰਗ ਸਾਰੀ ਪੂਰੀ ਕਰ ਲੈਂਦੇ ਆ ਪਿਛਲੇ ਸਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਸੀ ਉਹਨਾਂ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਕ ਅਪੀਲ ਕੀਤੀ ਸੀ ਕਿ ਝੋਨੇ ਦੀ ਜਿਹੜੀ ਪੂਸਾ 44 ਪੂਸਾ 44 ਦੀ ਜਿਹੜੀ ਕਿਸਮ ਹੈ ਉਹ ਨਾ ਬੀਜੀ ਜਾਵੇ ਕਿਉਂਕਿ ਜਿਹੜੀ ਪੂਸਾ 44 ਹੈ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਜਿਹੜੀ ਪੀਆਰ 126 ਪੀਆਰ 127 128 129 130 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ ਉਹ ਸਿਰਫ 92 93 ਦਿਨਾਂ ਚ ਪੱਕ ਜਾਂਦੀ ਹੈ ਸੋ ਪਾ ਝਾੜ ਵੀ ਉਨਹੀਂ ਹੁੰਦਾ ਸੋ ਪਿਛਲੇ ਦਿਨੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਇੱਕ ਬਹੁਤ ਵੱਡਾ ਤੇ ਖੁਸ਼ੀ ਭਰਿਆ ਖੁਲਾਸਾ ਹੋਇਆ ਹੈ ਕਿ ਇਸ ਵਾਰ ਜੋ ਝੋਨੇ ਦੀ ਫਸਲ ਸੀ ਉਹ ਚ ਕਿਸਾਨਾਂ ਨੇ ਪੂਸਾ 44 ਜਿਹੜੀ ਕਿਸਮ ਹੈ ਉਹ 50% ਦੀ ਘਟ ਵੀਜੀ ਉਹੀ ਫਾਂ ਤੇ ਪੀਆਰ 126 127 ਬੀਜੀ ਜਿਹਦੇ ਨਾਲ 470 ਕਰੋੜ ਰੁਪਈਆ ਬਿਜਲੀ ਬੋਰਡ ਨੂੰ ਬਚ ਗਿਆ ਉਹਦਾ ਖਰਚਾ ਘਟ ਗਿਆ ਕਿਉਂਕਿ 60 ਦਿਨ ਘਟ ਗਏ 60 ਦਿਨ ਦਾ ਮਤਲਬ ਟਿਊਬਵਲ ਨਹੀਂ ਚੱਲੇ ਤਾਂ ਉਹ ਬਿਜਲੀ ਬਚ ਗਈ ਤੇ ਨਾਲ ਸਭ ਤੋਂ ਜਿਹੜੀ ਵਧੀਆ ਤੇ ਖੁਸ਼ੀ ਦੀ ਗੱਲ ਇਹ ਹੈ ਕਿ 5 ਬਿਲੀਅਨ ਕਯੂਬਿਕ ਮੀਟਰ ਪਾਣੀ ਜਾਨੀ ਕਿ ਜੇ ਨੂੰ ਕਹਿਣਾ ਹੋਵੇ ਪੰਜਾਬੀ ਚ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਵਿੱਚ ਜੋ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਹਤ ਗੁਰੂ ਸਾਹਿਬ ਦਾ ਜਿਹੜਾ ਬਚਨ ਨੇ ਉਹਨਾਂ ਦੇ ਉੱਤੇ ਚੱਲਣ ਦੀ ਆਪਣੀ ਕੋਸ਼ਿਸ਼ ਦਾ ਇੱਕ ਛੋਟਾ ਜਿਹਾ ਹਿੱਸਾ ਹੈ ਮੈਂ ਸਿਰਫ ਅਪੀਲ ਕੀਤੀ ਮੇਰੇ ਲਈ ਬਹੁਤ ਵੱਡੀ ਗੱਲ ਹੈ ਮੇਰੇ ਲਈ ਮਾਣ ਦੀ ਗੱਲ ਹੈ ਕਿ ਮੇਰੀ ਅਪੀਲ ਨੂੰ ਕਿਸਾਨਾਂ ਨੇ ਮੰਨਿਆ ਤੇ ਝਾੜ ਵੀ ਓਨੀ ਨਿਕਲਿਆ ਤੇ ਪਾਣੀ ਵੀ ਬਚਿਆ ਬਿਜਲੀ ਵੀ ਬਚੀ ਹੈ ਸੋ ਮੈਨੂੰ ਧੰਨਵਾਦ ਕਰਦੇ ਆ ਬਹੁਤ ਖੁਸ਼ੀ ਹੋ ਰਹੀ ਹੈ ਤੁਸੀਂ ਮੇਰੀ ਸਲਾਹ ਤੇ ਕੰਮ ਕਰ ਰਹੇ ਹੋ ਮੈਂ ਕੋਈ ਗਲਤ ਸਲਾਹ ਕਦੇ ਵੀ ਨਹੀਂ ਦੇਵਾਂਗਾ ਪੰਜਾਬ ਦੇ ਲੋਕਾਂ ਨੂੰ ਮੈਂ ਮਾਹਰ ਹਾਂ ਨਾ ਗੱਲ ਕਰਕੇ ਜਿੱਥੇ ਵੀ ਪੰਜਾਬ ਦਾ ਕਿਸੇ ਕਿਸਮ ਦਾ ਫਾਇਦਾ ਹੁੰਦਾ ਹੋਵੇ ਮੈਂ ਉਹੀ ਸਲਾਹ ਦੇਵਾਂਗਾ ਸੋ ਜੇ ਆਪਾਂ ਹੁਣ ਇਹਨੂੰ ਪੂਸਾ 44 ਨੂੰ ਬਿਲਕੁਲ ਹੀ ਬੰਦ ਕਰ ਦਈਏ ਤਾਂ ਤੁਸੀਂ ਦੇਖ ਲਓ ਕਿ ਕਿੰਨਾ ਬਿਜਲੀ ਦਾ ਤੇ ਕਿੰਨਾ ਧਰਤੀ ਦਾ ਪਾਣੀ ਜਿਹੜਾ ਹੈ ਉਹਦਾ ਬਚਾਅ ਹੋਊਗਾ ਮੈਨੂੰ ਉਮੀਦ ਹੈ ਇਸ ਸੀਜ਼ਨ ਦੇ ਵਿੱਚ ਆਪਾਂ ਪੀਆਰ 126 ਪੀਆਰ 127 128 129 130 ਚੋਂ 비ਜੋ ਬਾਸਮਤੀ ਵਿੱਚ ਜੋ ਐਸਪਾਸ ਬਾਸਮਤੀ ਦੀ ਫਸਲ ਬਹੁਤ ਵਧੀਆ ਹੋਈ ਹੈ ਔਰ ਪਾ ਵੀ ਬਹੁਤ ਐਮਐਸਪੀ ਤੋਂ ਕਿਤੇ ਜਾ ਵੱਧ ਕੇ ਮਿਲਿਆ ਸੇ ਮੰਡੀਆਂ ਦੇ ਵਿੱਚ ਪ੍ਰਬੰਧਾਂ ਦਾ ਬਾਕੀ ਲਿਫਟਿੰਗ ਦਾ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਗੀ ਔਰ 48 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਪੈਸੇ ਨੇ ਉਹ ਖਾਤੇ 'ਚ ਪੈਂਦੇ ਨੇ ਕਿਉਂਕਿ ਅਸੀਂ ਸੀਸੀਐਲ ਕਹਿੰਦੇ ਆ ਜਿਹਨੂੰ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਸੈਂਟਰ ਤੋਂ ਆਉਂਦੀ ਹੈ ਕਿ ਜਿਹੜੀ ਜਿਹੜਾ ਝੋਨਾ ਜਾਂ ਕਣਕ ਉਹ ਖਰੀਦਦੇ ਨੇ ਉਹਦੇ ਪੈਸੇ ਦਿੰਦੇ ਨੇ ਅਸੀਂ ਕਹਿੰਦੇ ਜੀ ਪਹਿਲਾਂ ਪੈਸੇ ਦਿਓ ਜਦੋਂ ਜਦੋਂ ਤੁਸੀਂ ਆਪਣਾ ਲਿਫਟਿੰਗ ਕਰੀ ਜਾਉਂਗੇ ਅਸੀਂ ਨਾਲ ਦੀ ਨਾਲ ਉਹ ਪੈਸੇ ਜਿਹੜੇ ਨੇ ਕਿਸਾਨਾਂ ਦੇ ਖਾਤੇ ਚ ਪਾਵਾਂਗੇ ਤਾਂ ਕਿ ਉੱਤਮ ਖੇਤੀ ਮਦਮ ਵਪਾਰ ਨਿਖਿਤ ਚਾੱਕਰੀ ਜਿਹੜਾ ਇਹ ਵੀ ਜਿਹੜਾ ਬਾਣੀ ਚ ਲਿਖਿਆ ਹੈ ਉਹਦਾ ਵੀ ਆਪਾਂ ਥੋੜਾ ਬਹੁਤ ਜਿਹੜਾ ਉਹਦੇ ਉਹਦੇ ਅਮਲ ਕਰਦੇ ਨਜ਼ਰ ਆਈਏ ਮੈਨੂੰ ਉਮੀਦ ਹੈ ਕਿ ਵੇਖਦੇ ਵਿੱਚ ਆਪਾਂ ਧਰਤੀ ਦਾ ਪਾਣੀ ਵੀ ਬਚਾਵਾਂਗੇ ਆਪਣਾ ਬਿਜਲੀ ਵੀ ਬਚਾਵਾਂਗੇ ਨਾਲ ਨਾਲ ਵਾਤਾਵਰਨ ਵੀ ਬਚੂਗਾ ਕਿਉਂਕਿ ਪੂਸਾ 44 ਦੀ ਪਰਾਲੀ ਵੀ ਜ਼ਿਆਦਾ ਹੈ ਉਹਦਾ ਕੱਦ ਜਿਹੜਾ ਉਹ ਲੰਬਾ ਹੁੰਦਾ ਹੈ ਉਚਾਈ 'ਚ ਤੇ ਪੀਆਰ 126 ਜਿਹੜੀ ਹੈ ਉਹ ਘੱਟ ਹੈ ਉਚਾਈ 'ਚ ਸੋ ਕਈ ਫਾਇਦੇ ਹੋਏ ਨੇ ਔਰ ਅੰਗਰੇਜ਼ੀ ਦੇ ਵੱਡੇ ਵੱਡੇ ਅਖਬਾਰਾਂ ਨੇ ਦੇਸ਼ ਦੇ ਨੇ ਫਰੰਟ ਪੇਜ ਤੇ ਇਹਨੂੰ ਜਗ੍ਹਾ ਦਿੱਤੀ ਹੈ ਕਿ ਇਹ ਫੈਸਲਾ ਜਿਹੜਾ ਬਹੁਤ ਲਾਹੇਵੰਦ ਰਿਹਾ ਪੰਜਾਬ ਲਈ ਸੋ ਇੱਕ ਵਾਰ ਫੇਰ ਮੈਂ ਤੁਹਾਡਾ तहे ਦਿਲੋਂ ਧੰਨਵਾਦ ਕਰਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਰਲ ਮਿਲ ਕੇ ਇੱਕ ਦੂਜੇ ਨੂੰ ਪੁੱਛ ਕੇ ਆਪਾਂ ਸਮੱਸਿਆਵਾਂ ਦੇ ਹੱਲ ਵੀ ਕਰਦੇ ਰਵਾਂਗੇ ਕੱਸੀਆਂ ਨਹਿਰਾਂ ਬੰਦ ਪਈਆਂ ਜਿਹੜੀਆਂ ਰਜਵਾਹੇ ਸੂਏ ਉਹਨਾਂ ਨੂੰ ਚਲਾ ਰਹੇ ਹਾਂ ਤਾਂ ਕਿ ਵੱਧ ਤੋਂ ਵੱਧ ਨਹਿਰੀ ਪਾਣੀ ਜਿਹੜਾ ਉਹ ਸਾਡੇ ਖੇਤਾਂ ਤੱਕ ਪਹੁੰਚੇ ਪੰਜਾਬ ਨੂੰ ਫੇਰ ਦੁਬਾਰਾ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਹਰ ਵਕਤ ਤਤਪਰਾਂ ਦਿਨ ਰਾਤ ਤੁਹਾਡੇ ਨਾਲ ਖੜਾਗੇ ਔਰ ਮਿਲਦੇ-ਗਿਲਦੇ ਵੀ ਰਵਾਂਗੇ ਤਾਂ ਕਿ ਜਿਹੜਾ ਕੋਈ ਛੋਟੀ ਮੋਟੀ ਵੀ ਸਮੱਸਿਆ ਹੋਵੇ ਉਹਨੂੰ ਨਾਲ ਦੀ ਨਾਲ ਹੱਲ ਕੀਤਾ ਜਾ ਸਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਗੱਲ ਲਈ ਕਿ ਤੁਸੀਂ ਮੇਰੀ ਛੋਟੀ ਜੀ ਬੇਨਤੀ ਨੂੰ ਸਵਾਰ ਕਰ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਤੇ ਕਿਸਾਨ ਮਿਲਣੀ ਜਾਂ ਕੋਈ ਇਸ ਤਰ੍ਹਾਂ ਦਾ ਮਿਲਣ ਦਾ ਪ੍ਰੋਗਰਾਮ ਬਣਾ ਕੇ ਹੋਰ ਕਿਹੜੀਆਂ ਕਿਸਮਾਂ ਬੀਜੀਆਂ ਜਾ ਸਕਦੀਆਂ ਨੇ ਕਦੋਂ ਕਿਹੜੀ ਫਸਲ ਨੂੰ ਆਪਾਂ ਬਦਲਵੀਂ ਫਸਲ ਦੇ ਤੌਰ ਤੇ ਲੈ ਸਕਦੇ ਆ ਤਾਂ ਕਿ ਝੋਨੇ ਤੋਂ ਆਪਣਾ ਖਿਹੜਾ ਛੁੱਟੇ ਤਾਂ ਕਿ ਧਰਤੀ ਦਾ ਜਿਹੜਾ ਉਪਜਾਊ ਪਾਣਾ ਉਹ ਵੀ ਬਚਿਆ ਰਵੇ ਔਰ ਜਿਹੜਾ ਨਹਿਰੀ ਪਾਣੀ ਹੈ ਉਹਦੇ ਵਿੱਚ ਮਿਨਰਲਸ ਹੁੰਦੇ ਨੇ ਤੱਤ ਹੁੰਦੇ ਨੇ ਉਹਦੇ ਨਾਲ ਫਸਲ ਜਿਹੜੀ ਹੈ ਉਹਦਾ ਝਾੜ ਵੱਧਦਾ ਤੇ ਧਰਤੀ ਦੀ ਉਪਜਾਊ ਸ਼ਕਤੀ ਵੀ ਵੱਧਦੀ ਹੈ ਬਹੁਤ ਬਹੁਤ ਧੰਨਵਾਦੀ ਕਰੀ ਫੇਰ ਰੰਗਲਾ ਪੰਜਾਬ ਬਣਾਉਣ ਵਾਸਤੇ ਆਪਣੇ ਸਾਰਿਆਂ ਦੀਆਂ ਜਿਹੜੇ ਕੋਸ਼ਿਸ਼ਾਂ ਨੇ ਉਹਦੇ ਵਿੱਚ ਜਿਨ੍ਹਾਂ ਜਿਨੇ ਵੀ ਹਿੱਸਾ ਪਾਇਆ ਬਹੁਤ ਬਹੁਤ ਦਾ ਰਿ ਧੰਨਵਾਦ ਸਸਿਕਾ ਇਸ ਖੇਤੀਬਾੜੀ ਦੇ ਤੰਦੇ ਨੂੰ ਬਚਾਉਣ ਲਈ ਕੀਤੇ ਗਏ ਜਾਂ ਇਹਨੂੰ ਹੋਰ ਲਾਹੇਵੰਦ ਬਣਾਉਣ ਲਈ ਕੀਤੇ ਗਏ ਜਿਵੇਂ ਕਿ ਬਿਜਲੀ ਔਰ ਬਿਜਲੀ ਵੀ ਜਿਆਤਰ ਦਿਨੇ ਆਵੇ ਤਾਂ ਕਿ ਕਿਸਾਨ ਜਿਹੜਾ ਉਹ ਰਾਤਾਂ ਨੂੰ ਉਥੇ ਮੱਛਰ ਚ ਜਾਂ ਸੱਪਾਂ ਦੀ ਸਰੀਆਂ ਮਿੱਦਾਂ ਨਾ ਫਰੇ ਤੇ ਉਹੀ ਬਿਜਲੀ ਜੇ ਦਿਨੇ ਆ ਜੇ ਤਾਂ ਉਹ ਜਿਆਦਾ ਉਹਦੇ ਲਈ ਆਸਾਨੀ ਹੈ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਪ੍ਰੋਪਰ ਪ੍ਰਬੰਧ ਲੇਬਰ ਦਾ ਬਾਰਦਾਨੀ ਦੀ ਕੋਈ ਕਮੀ ਨਾ ਆਵੇ ਔਰ ਟਰਾਂਸਪੋਰਟ ਦੀ ਕੋਈ ਬਿਲਕੁਲ ਮੌਕੇ ਤੇ ਜਾ ਕੇ ਕਈ ਵਾਰੀ ਸਰਕਾਰਾਂ ਫੈਸਲੇ ਲੈਂਦੀਆਂ ਨੇ ਅਸੀਂ ਹਰ ਜਿਹੜੀ ਫਸਲ ਹੈ ਉਹ ਤੋਂ ਕਈ ਮਹੀਨੇ ਪਹਿਲਾਂ ਉਹਦੇ ਬਾਰੇ ਪਲੈਨਿੰਗ ਸਾਰੀ ਪੂਰੀ ਕਰ ਲੈਨੇ ਆ ਪਿਛਲੇ ਸਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਸੀ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਕ ਅਪੀਲ ਕੀਤੀ ਸੀ ਕਿ ਝੋਨੇ ਦੀ ਜਿਹੜੀ ਪੂਸਾ 44 ਪੂਸਾ 44 ਦੀ ਜਿਹੜੀ ਕਿਸਮ ਹੈ ਉਹ ਨਾ ਬੀਜੀ ਜਾਵੇ ਕਿਉਂਕਿ ਜਿਹੜੀ ਪੂਸਾ 44 ਹੈ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ ਤੇ ਜਿਹੜੀ PR 126 PR 127 128 129 130 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ ਉਹ ਸਿਰਫ 92 93 ਦਿਨਾਂ ਚ ਪੱਕ ਜਾਂਦੀ ਹੈ